ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਸਵੇਰ ਹੋ ਗਈ, ਉੱਠ ਗਿਆ, ਸਾਢੇ ਚਾਰ ਵੱਜ ਗਏ ਨੇ। ਅੱਜ ਜਦੋਂ ਅੱਖ ਖੁੱਲ ਜੇ ਆਪਾਂ ਉਦੋਂ ਉੱਠਣਾ ਹੁੰਦਾ ਜੀ। ਹਮੇਸ਼ਾ ਦੀ ਤਰ੍ਹਾਂ ਮੇਰੇ ਕਮਰੇ ਤੋਂ ਬਾਹਰ ਦੇ ਦਰਸ਼ਨ ਕਰੋ। ਲੋ ਜੀ, ਚਾਹ ਹੋ ਗਈ ਤਿਆਰ ਆਪਣੀ, ਉਬਾਲੇ ਆਉਣ ਲੱਗ ਪਏ ਨੇ। ਹੁਣ ਚਾਹ ਚੂਹ ਪੀ ਕੇ ਤੇ ਫਿਰ ਆਪਾਂ ਅੱਜ ਦੇਖੀਏ ਵੀ ਅੱਜ ਕਿੱਧਰ ਜਾਣਾ, ਕਿੱਧਰ ਕਾਰਵਾਈ ਪਾਉਣੀ ਹੈ। ਆ ਮੇਰਾ ਘਰ ਹੈ ਜੀ, ਤੇ ਮੇਰੇ ਘਰ ਦੇ ਕੋਲੋਂ ਆ ਇੱਕ ਰਸਤਾ ਚੜ੍ਹਦਾ ਜੀ ਪੈਦਲ। ਆ ਪੈਦਲ ਰਸਤਾ ਵਾ ਉੱਪਰ ਨੂੰ। ਇਹ ਇੱਕ ਟਰੈਕ ਹੈ, ਇਹਨੂੰ ਆਪਾਂ ਕਹਿ ਦਿੰਦੇ ਆ ਜੀ ਪੈਦਲ ਟਰੈਕ। ਇੱਥੋਂ ਤਿੰਨ ਕਿਲੋਮੀਟਰ ਜਾ ਕੇ ਇਹ ਨਾਨ ਰੋਡ ਤੇ ਚੜ੍ਹ ਜਾਂਦਾ। ਮਤਲਬ ਕਿ ਜਿਹੜਾ ਸਫ਼ਰ ਗੱਡੀਆਂ ਰਾਹੀਂ ਪੰਦਰਾਂ ਕਿਲੋਮੀਟਰ ਹੈ ਬਾਏ ਰੋਡ, ਇੱਥੋਂ ਦੀ ਉਹ ਸਿਰਫ ਤਿੰਨ ਕਿਲੋਮੀਟਰ ਰਹਿ ਜਾਂਦਾ। ਤੇ ਇਹ ਟਰੈਕ ਜੇ ਕਿਸੇ ਨੇ ਕਰਨਾ ਤਾਂ ਇੱਥੇ ਆ ਸਕਦੇ ਆ। ਬਹੁਤ ਵਧੀਆ ਟਰੈਕ ਹੈਗਾ, ਜੰਗਲ ਦੇ ਵਿੱਚੋਂ ਦੀ ਲੰਘ ਕੇ ਪਹਾੜਾਂ ਦੇ ਉੱਪਰੋਂ ਦੀ ਬਹੁਤ ਸੋਹਣਾ ਟਰੈਕ ਹੈ। ਰਾਹ ਦੇ ਵਿੱਚ ਮੇਰੇ ਖਿਆਲ ਬਰਸਾਤ ਦਾ ਪਾਣੀ ਇਕੱਠਾ ਹੋ ਕੇ ਝੀਲ ਦਾ ਰੂਪ ਵੀ ਦਿੰਦਾ ਸ਼ਾਇਦ ਇੱਕ ਜਗ੍ਹਾ ਤੇ। ਮੈਂ ਹਜੇ ਗਿਆ ਨਹੀਂ, ਸੁਣਿਆ ਹੀ ਆ। ਰਾਹ ਦੇ ਵਿੱਚ ਮੋਰ ਬੜੇ, ਮੋਰਾਂ ਦੇ ਖੰਭ। ਯਾਰ ਆਪਣੀ ਭੋਜਨ ਛਕੀਏ। ਲੋ ਜੀ, ਸੁਲਤਾਨਪੁਰ ਦੋ ਕਿਲੋਮੀਟਰ। ਇਹ ਮਤਲਬ ਕਿ ਮੇਰੇ ਜਿੱਥੇ ਮੇਰਾ ਘਰ ਹੈ ਨਾ, ਉਹਦੇ ਨਾਲ ਹੀ ਦੋ ਤਿੰਨ ਪਿੰਡ ਛੱਡ ਕੇ ਸੁਲਤਾਨਪੁਰ ਪਿੰਡ ਹੈਗਾ ਇਹ। ਤੇ ਇਸ ਪਿੰਡ ਦੀ ਖਾਸੀਅਤ ਹੈ ਕਿ ਜਿਹੜੇ ਮੌਜੂਦਾ ਐਮਐਲਏ ਸਾਹਿਬ ਨੇ ਕਸੋਲੀ ਦੇ, ਤੇ ਇਹ ਜਿਹੜੇ ਸੁਲਤਾਨਪੁਰ ਦੇ ਜਿਹੜੇ ਨਾ ਵਸਨੀਕ ਨੇ। ਦੀ ਰਿਪੋਰਟ ਆ ਗਈ ਆਪਣੀ, ਹੁਣ ਡਾਕਟਰ ਨੂੰ ਦਿਖਾਣੀ ਹੈ ਜਾ ਕੇ। ਮੈਂ ਚੱਲ ਪਰੌਂਠਾ ਖਾ ਲਈਏ, ਮਿਕਸ ਪਰਾਂਠਾ ਹੈ, ਵਿੱਚ ਪਿਆਜ਼, ਗੋਭੀ, ਪਨੀਰ ਸਾਰਾ ਕੁਝ ਹੈ। ਨਾਲ ਕੌਫੀ ਲਈ ਆਪਾਂ। ਇੱਕ ਪਰੌਂਠਾ ਤੇ ਇੱਕ ਕੌਫੀ ਦਾ ਬਿੱਲ ਬਣਿਆ ਪਝੱਤਰ ਰੁਪਏ। ਰੇਟ ਇੱਥੇ ਬਿਲਕੁਲ ਜਾਇਜ਼ ਨੇ। ਇਹ ਬਰੋਨੀ ਆ, ਨਾਲ ਕੌਫੀ ਆ। ਧੂੰਆਂ ਹੋ ਗਿਆ। ਵੀਡੀਓ 'ਚ ਨਹੀਂ ਨਾ ਦਿਖੇ ਸ਼ਾਇਦ, ਪਰ ਅੱਖਾਂ ਨਾਲ ਦੇਖਿਆ ਜਾ ਸਕਦਾ ਇੱਥੋਂ ਬਹੁਤ ਧੂੰਆਂ, ਧੂੰਆਂ ਮਤਲਬ ਬੱਦਲ। ਮੈਂ ਘੱਟੋ ਘੱਟ ਇਸ ਟਾਈਮ ਸਮੁੰਦਰ ਤਲ ਤੋਂ ਦਸ ਬਾਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਖੜਾ ਮੈਂ।
ਆਪਾਂ ਹਸਪੀਟਲ ਤੋਂ ਵਿਹਲੇ ਹੋ ਗਏ। ਦੇਖੋ, ਇੰਨੀ ਹਾਈਟ ਤੋਂ ਆਇਆ ਮੈਂ ਤੇ ਹਜੇ ਉਹ ਨੀਚੇ ਦੇਖਿਓ, ਬਿਲਕੁਲ ਖਾਈ ਦੇ ਕੋਲ ਉੱਥੇ ਜਾਣਾ ਤੇ ਜਾਂਦੇ ਜਾਂਦੇ ਵਾਪਸ ਫਿਰ ਹਨੂਮਾਨ ਜੀ ਦੇ ਦਰਸ਼ਨ। ਲਓ ਜੀ, ਦੇਖੋ ਪਹਾੜਾਂ ਦੀ ਸੁੰਦਰਤਾ। ਆਪਾਂ ਜਾ ਰਹੇ ਹਾਂ ਹਾਈਟ ਦੇ ਉੱਤੇ ਤੇ ਇਹ ਮੇਰਾ ਦੋਸਤ ਹੈ, ਇਹ ਇੱਥੋਂ ਹੀ ਹੈ ਗਾਂਧੀ ਗ੍ਰਾਮ ਤੋਂ। ਇਹ ਪਹਿਲੇ ਮੋਨਾ ਸੀ, ਹੁਣ ਸਿੰਘ ਸੱਜ ਗਿਆ। ਤੇ ਆਹ ਦੇਖੋ ਜੀ, ਅੰਗਰੇਜ਼ ਅੰਗਰੇਜ਼ਾਂ ਦੇ ਟਾਈਮ ਦਾ ਕਬਰਸਤਾਨ। ਦੇਖੋ ਜੀ ਸੁੰਦਰਤਾ।
पहन के आऊँगा, आया वापसी में देता हूँ तेरे जूते।
ਵਾਹ ਜੀ ਵਾਹ,
ठीक।
ਇਹਨੂੰ ਕਹਿੰਦੇ ਪਹਾੜਾਂ ਦੀ ਸੁੰਦਰਤਾ। ਕੱਲੇ ਮੈਂ ਇਹ ਨਹੀਂ ਕਹਿੰਦਾ ਵੀ ਜਿਹੜੇ ਵੀ ਘੁੰਮਣ ਫਿਰਨ ਆਉਂਦੇ ਨੇ, ਚਾਹੇ ਉਹ ਹਿਮਾਚਲ ਦੇ ਲੋਕਲ ਹੋਣਗੇ, ਚਾਹੇ ਉਹ ਬਾਹਰੋਂ ਆਏ ਹੋਣਗੇ, ਅੱਗੇ ਕਿੰਨਾ ਗੰਦ ਪਾ ਕੇ ਜਾਂਦੇ ਆ। ਇਹ ਪਹਾੜਾਂ ਨੂੰ ਸਾਫ਼ ਰੱਖੋ, ਕੁਦਰਤ ਦੇ ਨਾਲ ਖਿਲਵਾੜ ਨਾ ਕਰੋ, ਇਹ ਆਪਣੀ ਗੰਦਗੀ ਨਾਲ ਲੈ ਕੇ ਜਾਓ। ਆ ਦੇਖੋ, ਐਡੀ ਸੋਹਣੀ ਜਗ੍ਹਾ ਨੂੰ ਕਿੰਨਾ ਗੰਦ ਪਾਇਆ ਹੋਇਆ। ਇਹ ਜਿਹੜੇ ਇੱਥੇ ਕੁੜੀਆਂ ਮੁੰਡੇ ਘੁੰਮਣ ਫਿਰਨ ਆਉਂਦੇ ਆ, ਆਸ਼ਕੀ ਕਰਨ, ਇਹ ਸਾਰੇ ਉਹਨਾਂ ਦੇ ਕੰਮ ਨੇ। ਦੇਖੋ, ਪਹੁੰਚ ਗਏ ਜੀ ਪੋਲੋ ਗਰਾਊਂਡ, ਬਹੁਤ ਹਾਈਟ ਦੇ ਉੱਪਰ, ਤੇ ਹੁਣ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਹੋਰ। ਆ ਦੇਖੋ ਜੀ, ਖੂਬਸੂਰਤੀ ਦੇਖੋ ਕੁਦਰਤ ਦੀ।
ये अपना एम एम यू आ गया पास।
ਹੈਂ?
एम एम यू भी दिखता इधर से।
ਹਾਂ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ। ਇਹ ਆ ਦੇਖੋ, ਐਮ ਐਮ ਯੂ ਵਾਲੇ ਹਨੂਮਾਨ ਜੀ ਇੱਥੋਂ ਵੀ ਨਜ਼ਰ ਆਉਂਦੇ ਨੇ। ਆ ਦੇਖੋ, ਆ ਰਹੇ ਨੇ ਨਜ਼ਰ ਐਮ ਐਮ ਯੂ ਵਾਲੇ ਹਨੂਮਾਨ ਜੀ। ਪਤਾ ਕਿੰਨੀ ਦੂਰ ਹੈ? ਦੇਖੋ, ਇਹ ਇਹ ਆ ਰਹੇ ਨੇ ਨਜ਼ਰ। ਦੇਖੋ, ਦੇਖੋ ਜੀ ਕੁਦਰਤ ਦੇ ਸੋਹਣੇ ਸੋਹਣੇ ਰੰਗ, ਕਿੰਨੇ ਸੋਹਣੇ ਸੋਹਣੇ ਫੁੱਲ ਆ। ਦੇਖੋ ਕੁਦਰਤ ਦੇ ਰੰਗ ਦੇਖੋ। ਲਓ ਜੀ, ਦੇਖੋ ਜੀ ਧੂਆਂ, ਧੁੰਦ ਦੀ ਚਾਦਰ। ਵਾਹ ਜੀ ਵਾਹ, ਦੇਖੋ ਕਿੰਨੀ ਧੁੰਦ ਪਈ ਹੋਈ ਹੈ। ਦੇਖੋ ਜੀ, ਵਾਹ ਜੀ ਵਾਹ।
ये अपना धर्मपुर निकल गया रास्ता।
ਅੱਛਾ, ਉਧਰ ਦੁਕਾਨਾਂ ਤਰਫ ਚੱਲ।
नहीं, आगे एक व्यू शॉट ले लेंगे।
ਅੱਛਾ,
इधर से ही ऐसी इधर नू निकलूंगे।
ਦੇਖੋ ਜੀ ਕੁਦਰਤ ਦੀ ਸੁੰਦਰਤਾ ਦੇਖੋ ਤੁਸੀਂ।
आर्मी आर्मी एरिया है सारा।
ਇਹ ਸਾਰਾ ਆਰਮੀ ਏਰੀਆ ਜੀ।
ऐसे बोर्ड लगे ਸੀ।
ਵੀਡੀਓ ਬਣਾ ਸਕਦੇ यहाँ पे?
हाँ।
ਸਾਫ ਸਫਾਈ ਦੇਖੋ ਇੱਧਰ ਦੀ।
ਲੋ ਜੀ, ਮੰਕੀ ਪੁਆਇੰਟ ਆ ਗਿਆ, ਮੰਕੀ ਪੁਆਇੰਟ, ਮੰਕੀ ਪੁਆਇੰਟ ਆ ਗਿਆ।
ਇਹ ਤਾਂ ਬੰਦਰ ਖਾਣੇ ਪੈਂਦੇ।
ਦੇਖੋ ਜੀ, ਅਰੇ ਚਰਚ ਆ ਗਈ ਪੁਰਾਣੀ ਅੰਗਰੇਜ਼ਾਂ ਟਾਈਮ ਦੀ। ਅੰਗਰੇਜ਼ਾਂ ਦੇ ਟਾਈਮ ਦੀ ਚਰਚ ਦੇਖੋ ਕਿੰਨੀ ਪੁਰਾਣੀ ਹੈ। ਇਹ ਕੌਣ ਸਾ ਏਰੀਆ ਹੈ?
ਡਕਸਾਈ।
ਡਕਸ਼ਾਈ। ਆਪਾਂ ਪਹੁੰਚ ਚੁੱਕੇ ਹਾਂ ਡਕਸ਼ਾਈ cantt. Polo ground, volleyball ground. ਵਾਹ ਜੀ ਵਾਹ, ਦੇਖੋ ਕਿੰਨਾ ਬੱਦਲ ਹੈ, ਧੁੰਦ ਨੀਰੀ ਦੇਖੋ। ਲੋ ਜੀ, old date line, old jail, ਉੱਪਰ ਘੰਟੀ ਲੱਗੀ ਹੋਈ ਹੈ ਮੰਦਰ ਦੀ ਤਰ੍ਹਾਂ।
घूम सकते हैं ना, वीडियो बना सकते हैं? अच्छा, जिस साइड आपको कोई बात नहीं।
ਇਹ ਪੁਰਾਣੀ ਜੇਲ੍ਹ ਹੈ ਜੀ ਅੰਗਰੇਜ਼ਾਂ ਦੇ ਟਾਈਮ ਦੀ। ਆ ਮਿੱਟੀ ਮਿੱਟੀ ਪੀਸਣ ਵਾਲਾ ਜੰਤਰ ਹੈ ਜੀ। ਅਠਾਰਾਂ ਸੌ ਪੈਂਹਠ ਦਾ ਫਾਇਰ ਜੰਤਰ,
ये फायर।
ਜਿਹਨੂੰ ਕਿ ਆ ਇਸ ਵਿਗਿਆਨੀ ਨੇ ਬਣਾਇਆ ਸੀ। ਇਹ ਫਾਇਰ ਜੰਤਰ ਤੁਸੀਂ ਦੇਖ ਸਕਦੇ ਹੋ, ਅੱਗ ਲੱਗਣ ਤੋਂ ਬਚਾਅ ਕਰਨ ਦੇ ਲਈ ਇਹ ਫਾਇਰ ਜੰਤਰ ਜਿਹੜਾ ਸਥਾਪਿਤ ਕੀਤਾ ਗਿਆ ਸੀਗਾ। ਵਾਹ ਜੀ ਵਾਹ ਜੀ, ਲੱਕੜ ਦੇ ਦਰਵਾਜ਼ੇ, ਲਾਈਟ ਚਲੀ ਗਈ ਜਿਹਦੇ ਕਰਕੇ ਹੁਣ ਥੋੜਾ ਹਨੇਰਾ ਹੋ ਗਿਆ। ਠੀਕ ਹੈ ਜੀ, ਦੇਖੋ ਜਿਹਦੇ ਚ ਕੈਦੀ ਸਿੱਧਾ ਖੜਾ ਰਹਿ ਸਕਦਾ ਸੀ ਬਸ, ਨਾ ਬੈਠ ਸਕਦਾ ਸੀ ਨਾ ਲੇਟ ਸਕਦਾ ਸੀ, ਕੈਦੀ ਨੂੰ ਸਿਰਫ ਖੜਾ ਰਹਿਣਾ ਪੈਂਦਾ ਸੀ। ਇੱਕ ਆ ਜੇਲ੍ਹ ਦੀ ਇਹ ਉਹ ਬੈਰਕ ਹੈ ਜੀ ਜਿੱਥੇ ਗਾਂਧੀ ਦੇ ਕਤਲ ਤੋਂ ਬਾਅਦ ਨੱਥੂ ਰਾਮ ਗੋਂਡਸੇ ਨੂੰ ਰੱਖਿਆ ਗਿਆ ਸੀ। ਆ ਬਾਹਰ ਨੱਥੂ ਰਾਮ ਗੋਂਡਸੇ ਦੀ ਫੋਟੋ ਲੱਗੀ ਹੈ। ਇਸ ਬੈਰਕ ਦੇ ਵਿੱਚ ਨੱਥੂ ਰਾਮ ਗੋਂਡਸੇ ਨੂੰ ਜਿਹੜਾ ਗਾਂਧੀ ਦੇ ਕਤਲ ਤੋਂ ਬਾਅਦ ਲਿਆਂਦਾ ਗਿਆ ਸੀ।
ਆ ਦੇਖੋ ਜੀ, ਆ ਜੇਲ੍ਹ ਦਾ ਮਿਊਜ਼ੀਅਮ ਹੈ ਜੀ। ਇਹਦੇ ਅੰਦਰ ਤੇ ਦੇਖ ਸਕਦੇ ਹੋ ਕੁਝ ਪੁਰਾਣੀਆਂ ਚੀਜ਼ਾਂ ਰੱਖੀਆਂ ਨੇ, ਜਿਸ ਤਰ੍ਹਾਂ ਕਿ ਆ ਫਰੇਮ ਦੇ ਵਿੱਚ ਲਾ ਕੇ ਪੁਰਾਣੇ ਸਿੱਕੇ ਰੱਖੇ ਹੋਏ ਹੈ, ਉਹ ਉਸ ਟਾਈਮ ਜਿਹੜੇ ਚਲਾਏ ਜਾਂਦੇ ਸੀਗੇ। ਇੱਕ ਆਹ ਜੇਲ੍ਹ ਦੇ ਅੰਦਰ ਜਿਹੜੀ ਵਰਦੀ ਹੁੰਦੀ ਸੀ, ਉਹ ਵਰਦੀ ਹੈ, ਨਿੱਕਰ ਹੈ, ਟੋਪ ਇੱਕ ਪਤਾ ਨਹੀਂ ਕਿਆ ਟੋਪੀ ਹੈ ਇੱਕ, ਇਹ ਸ਼ਾਇਦ ਮੁਲਾਜ਼ਮਾਂ ਦੀ ਵਰਦੀ ਹੈ। ਉਸ ਤੋਂ ਇਲਾਵਾ ਜੇਲ੍ਹ ਦੇ ਇਤਿਹਾਸ ਨਾਲ ਸੰਬੰਧਿਤ ਇੱਥੇ ਕਾਫੀ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਤੋਂ ਸਾਨੂੰ ਬਹੁਤ ਉਸ ਟਾਈਮ ਦੀ ਜਾਣਕਾਰੀ ਮਿਲਦੀ ਹੈ।
वो तो बंद कर रखा ना।
ਕਿਆ ਦੇਖੋ ਜੀ, ਜੇਲ੍ਹ ਦੇ ਅੰਦਰ ਲਾਈਟ ਗਈ ਹੋਈ ਹੈ ਹੁਣ ਤੇ ਜੇਲ੍ਹ ਦੇ ਅੰਦਰ ਹਨੇਰੇ ਦੇ ਵਿੱਚ ਦੇਖੋ, ਇਹ ਸਾਰੀਆਂ ਬੈਰਕਾਂ ਜੀ ਜੇਲ੍ਹ ਦੀਆਂ।
ਇਹ ਦੇਖੋ ਗਾਂਧੀ ਦੇ ਨਾਲ ਬੈਠਾ।
ਦੇਖੋ ਜੀ, ਕੈਦੀਆਂ ਨੂੰ ਇੱਕ ਸਜ਼ਾ ਦੇਣ ਦਾ ਨਵਾਂ ਤਰੀਕਾ ਸੀਗਾ ਵੀ ਉਧਰ ਪਿੱਛੇ ਵੀ ਦਰਵਾਜ਼ਾ, ਇੱਧਰ ਵੀ ਦਰਵਾਜ਼ਾ, ਤੇ ਕੈਦੀ ਖੜਾ ਹੋ ਸਕਦਾ ਬਸ, ਨਾ ਬੈਠ ਸਕਦਾ। ਆਹ ਪੁਰਾਣੇ ਟਾਈਮ ਦੇ ਹਥਿਆਰ ਹੈ ਜੀ, ਤੋਪ ਦੇ ਗੋਲੇ ਨੇ ਤੇ ਤੋਪ ਦੇ ਗੋਲੇ ਤੋਂ ਇਲਾਵਾ ਮੇਰੇ ਖਿਆਲ ਇੱਕ ਇੰਜਨ ਜਿਹਾ ਪਿਆ ਵਾ, ਪਤਾ ਨਹੀਂ ਸ਼ਾਇਦ ਤੋਪ ਦਾ ਇੰਜਨ ਹੈ ਜਾਂ ਕਾਹਦਾ ਵਾ। ਤੇ ਇਸ ਤਰ੍ਹਾਂ ਕਾਫੀ ਚੀਜ਼ਾਂ ਪੁਰਾਣੀਆਂ ਜਿਹੜੀਆਂ ਇੱਥੇ ਪਈਆਂ ਨੇ ਦੇਖਣ ਨੂੰ ਜਿਹੜੀਆਂ ਕਿ ਜਦੋਂ ਲక్ష్ਮਣ ਜੀ ਮੂਰਛਿਤ ਹੋ ਗਏ ਤਾਂ ਹਨੂਮਾਨ ਜੀ ਸੰਜੀਵਨੀ ਬੂਟੀ ਲੈਣ ਲਈ ਜਦੋਂ ਲੰਕਾ ਤੋਂ ਉੱਡ ਕੇ ਆਏ ਤਾਂ ਸਭ ਤੋਂ ਪਹਿਲੇ ਉਹਨਾਂ ਨੇ ਪੈਰ ਆਪਣਾ ਇਸੇ ਪਹਾੜ ਦੇ ਉੱਤੇ ਰੱਖਿਆ ਸੀ। ਕੈਨੇਡਾ ਤੋਂ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਚਾਰ ਸਿੰਘਾਂ ਸਮੇਤ ਇੱਥੇ ਲਿਆਂਦਾ ਗਿਆ ਉਹਨਾਂ ਨੂੰ ਤੇ ਇੱਥੇ ਹੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ, ਉਹਦਾ ਵੀ ਇੱਥੇ ਜ਼ਿਕਰ ਹੈ। ਯੂਪੀ ਦੀ ਨੌਗਾਂਵ ਛਾਉਣੀ ਤੋਂ ਕੁਝ ਫੌਜੀਆਂ ਨੂੰ ਯੁੱਧ ਭੂਮੀ 'ਚ ਅੰਗਰੇਜ਼ ਅੰਗਰੇਜ਼ਾਂ ਵੱਲੋਂ ਲਿਜਾਇਆ ਜਾ ਰਿਹਾ ਸੀ ਤੇ ਜਦੋਂ ਉਹਨਾਂ ਸਿੱਖ ਫੌਜੀਆਂ ਦੇ ਸਮਾਨ ਦੀ ਤਲਾਸ਼ੀ ਲਈ ਗਈ ਤਾਂ ਵਿੱਚੋਂ ਗ੍ਰਨੇਡ ਮਿਲੇ ਤੇ ਜਦੋਂ ਗੱਲਬਾਤ ਖੁੱਲ੍ਹੀ ਤਾਂ ਪਤਾ ਲੱਗਿਆ ਕਿ ਇਹ ਗ੍ਰਨੇਡ ਉਹਨਾਂ ਨੇ ਗਦਰੀ ਬਾਬਿਆਂ ਨੂੰ ਪਹੁੰਚਾਉਣੇ ਸਨ, ਜੋ ਕਿ ਭਾਰਤ ਦੀ ਆਜ਼ਾਦੀ ਲਈ ਲੜ ਰਹੇ ਸਨ। ਤਾਂ ਅੰਗਰੇਜ਼ ਫੌਜ ਅੰਗਰੇਜ਼ ਸਰਕਾਰ ਨੇ ਉਹਨਾਂ ਸਿੱਖ ਫੌਜੀਆਂ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ, ਜਿਨ੍ਹਾਂ ਵਿੱਚ ਇੱਕ ਮੁਸਲਮਾਨ ਸੀ ਅਤੇ ਗਿਆਰਾਂ ਸਿੱਖ ਫੌਜੀ ਸਨ।
ਡਗਸ਼ਈ ਜੇਲ੍ਹ ਦੇ ਬਾਹਰ ਇੱਕ ਛੋਟਾ ਜਿਹਾ ਕੈਫੇਟੇਰੀਆ ਹੈ, ਜਿੱਥੇ ਇਹ ਅੰਕਲ ਜੀ ਸੈਂਡਵਿਚ, ਕੋਲਡ ਕੌਫੀ ਅਤੇ ਹੋਰ ਕਾਫੀ ਸਮਾਨ ਬਣਾ ਕੇ ਖਵਾਉਂਦੇ ਹਨ ਪਿਆਰ ਦੇ ਨਾਲ। ਤੁਸੀਂ ਜਦੋਂ ਵੀ ਆਓ, ਇਹਨਾਂ ਦਾ ਸੈਂਡਵਿਚ ਅਤੇ ਕੋਲਡ ਕੌਫੀ ਟਰਾਈ ਕਰੋ। ਤੁਸੀਂ ਬਰਿਸਟਾ ਅਤੇ ਸਟਾਰਬਕ ਦੀ ਕੌਫੀ ਭੁੱਲ ਜਾਓਗੇ। ਸਿਰਫ ਪੰਜਾਹ ਰੁਪਏ ਦੇ ਵਿੱਚ ਬੜੀ ਹੀ ਅਲਟੀਮੇਟ ਕੌਫੀ ਮਿਲਦੀ ਹੈ। ਡਗਸ਼ਈ ਦੀ ਜੇਲ੍ਹ ਦੇ ਬਿਲਕੁਲ ਬਾਹਰ ਇੱਕ ਛੋਟਾ ਜਿਹਾ ਕੈਫੇਟੇਰੀਆ ਵਾ ਤੇ ਤੁਸੀਂ ਦੇਖ ਸਕਦੇ ਹੋ ਅੰਕਲ ਜੀ ਇੱਥੇ, ਸਿੰਘ ਸਾਹਿਬ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਅੰਕਲ ਜੀ ਤੁਹਾਡਾ?
ਬਸ ਇਹੀ ਕਰ ਰਹੇ ਹਾਂ ਜਿਹੜਾ ਤੁਸੀਂ ਦੇਖ ਰਹੇ ਹੋ।
ਨਾਮ ਕੀ ਤੁਹਾਡਾ?
ਨਿਰਪਾਲ ਸਿੰਘ।
ਨਿਰਪਾਲ ਸਿੰਘ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਕੀ ਬਣਾਉਂਦੇ ਹੋ ਅੰਕਲ ਇੱਥੇ?
ਅਹ ਸਾਡੇ ਕੋਲ ਬਰਗਰ ਮਿਲ ਜਾਏਗਾ, ਸੈਂਡਵਿਚ ਮਿਲ ਜਾਏਗਾ ਤੇ ਬ੍ਰੈਡ ਪਕੌੜਾ ਮਿਲ ਜਾਏਗਾ। ਇਹ ਚੀਜ਼ਾਂ ਮਿਲ ਜਾਂਦੀਆਂ ਨੇ ਜੀ।
ਠੀਕ ਹੈ ਜੀ। ਤੇ ਆਪਾਂ ਸੈਂਡਵਿਚ ਤਿਆਰ ਕਰਾਇਆ ਅੰਕਲ ਤੋਂ, ਕ੍ਰਿਸਪੀ ਹੋ ਚੁੱਕਿਆ ਪੂਰਾ। ਤੇ ਹੁਣ ਆਪਾਂ ਸੈਂਡਵਿਚ ਟੇਸਟ ਕਰਕੇ ਤੁਹਾਨੂੰ ਦੱਸਦੇ ਕਿੱਦਾਂ ਦਾ। ਤੇ ਜੇ ਤੁਸੀਂ ਡਗਸ਼ਈ ਸ਼ਹਿਰ ਦੇ ਉੱਪਰੋਂ ਦੀ ਦੇਖੋਗੇ ਤਾਂ ਤੁਹਾਨੂੰ ਨੀਚੇ ਕੁਮਾਰ ਹੱਟੀ ਦਾ ਨਜ਼ਾਰਾ ਇਸ ਤਰ੍ਹਾਂ ਦਾ ਨਜ਼ਰ ਆਵੇਗਾ, ਜੋ ਕਿ ਬਹੁਤ ਹੀ ਦਿਲ ਨੂੰ ਟੁੰਬਣ ਵਾਲਾ ਤੇ ਖੂਬਸੂਰਤ ਹੈ। ਇਹ ਨੌਜਵਾਨ ਹੈ ਜੀ ਕਰਨ ਸਿੰਘ, ਜਿਹੜਾ ਕਿ ਪਹਿਲੇ ਕਰਨ ਕੁਮਾਰ ਸੀ। ਹਿੰਦੂ ਪਹਾੜੀ ਪਰਿਵਾਰ ਦਾ ਨੌਜਵਾਨ ਹੈ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਇਹ ਸਿੱਖੀ ਦੇ ਵਿੱਚ ਆ ਗਿਆ, ਖਾਲਸਾ ਫੌਜ ਦੇ ਵਿੱਚ ਸ਼ਾਮਲ ਹੋ ਗਿਆ ਤੇ ਇਹ ਐਮ ਐਮ ਯੂ ਯੂਨੀਵਰਸਿਟੀ ਦੇ ਵਿੱਚ ਨੌਕਰੀ ਕਰਦਾ। ਤੇ ਇਹਦੇ 'ਚ ਬੜਾ ਸ਼ੌਂਕ ਸੀ ਵੀ ਬਾਣਾ ਪਾਵਾਂ, ਲੇਕਿਨ ਥੋੜ੍ਹਾ ਪੈਸੇ ਪੱਖੋਂ ਕਮਜ਼ੋਰ ਸੀ। ਤਾਂ ਗੁਰੂ ਸਾਹਿਬ ਨੇ ਦਾਸ ਤੋਂ ਸੇਵਾ ਲਈ। ਮੇਰੇ ਕੋਲ ਕੁਛ ਚੋਲੇ ਪਏ ਸਨ ਘਰੇ, ਜੋ ਕਿ ਮੈਂ ਨਹੀਂ ਪਹਿਨ ਰਿਹਾ ਸੀ। ਮੈਂ ਇਸ ਵੀਰ ਨੂੰ ਉਹਦੇ ਵਿੱਚੋਂ ਚੋਲਾ ਦਿੱਤਾ, ਬੜਾ ਖੁਸ਼ ਹੋਇਆ। ਇੱਕ ਚੋਲਾ, ਇੱਕ ਦਸਤਾਰ, ਇੱਕ ਕਮਰ ਕੱਸਾ ਤੇ ਕਛਹਿਰੇ ਇਹਦੇ ਕੋਲ ਹੈਗੇ ਸੀਗੇ ਤਿੰਨ। ਤਾਂ ਇਸ ਕਰਕੇ ਜਿਹੜਾ ਜਿਹੜਾ ਸਮਾਨ ਇਹਨੂੰ ਚਾਹੀਦਾ ਸੀ ਦਿੱਤਾ ਤੇ ਬਹੁਤ ਖੁਸ਼ ਹੋ ਗਿਆ। ਤੁਹਾਨੂੰ ਮੇਰਾ ਵਲੋਗ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਮੈਂਟ ਚੰਗਾ ਕਰੋ ਚਾਹੇ ਮਾੜਾ ਕਰੋ, ਪਰ ਕਰਿਆ ਜ਼ਰੂਰ ਕਰੋ। ਤਾਂ ਇਹ ਸੀਗਾ ਮੇਰਾ ਅੱਜ ਦਾ ਵਲੋਗ ਤੇ ਕੱਲ੍ਹ ਦਾ ਵਲੋਗ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਯੂਟਿਊਬ ਦੇ ਉੱਤੇ ਸਬਸਕ੍ਰਾਈਬ ਕਰ ਦਿਓ, ਇੰਸਟਾਗ੍ਰਾਮ ਦੇ ਉੱਤੇ ਫੋਲੋ ਫੋਲੋ ਕਰ ਦਿਓ ਤੇ ਫੇਸਬੁੱਕ।